ਜੀ ਬਾਬੇ ਬਈ, ਕੀ ਹਾਲ ਚਾਲ ਆ ਟੁੱਟੇ ਸਾਰੇ? ਤੇ ਜਾਨਵਰ ਪੰਛੀ ਠੀਕ ਹੋਣਗੇ ਹਨਾ ਬਈ ਤੁਹਾਡੇ ਸਾਰਿਆਂ ਦੇ। ਤੇ ਅੱਜ ਮੇਰੇ ਲਵੇ ਹੈਗੀ ਨਾ ਠੱਲਾਂ ਬਾਬਿਓ, ਇੱਕ ਮਿੰਟ। ਠੀਕ ਆ ਬਾਬਿਓ, ਮੇਰੇ ਲਈ ਠੱਲਾਂ ਨੇ, ਨੰਬਰ ਨਹੀਂ ਦਿਖਾਉਂਦੇ ਹਨਾ। ਤੇ ਇਹ ਠੱਲਾਂ ਪਾਉਣੇ ਹਨਾ ਬਈ ਅੱਜ ਬੱਚਿਆਂ ਦੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਵੀਡੀਓ ਕੁਆਲਿਟੀ ਤੁਹਾਨੂੰ ਦੇਖ ਲਈ ਹੋਣੀ, ਠੀਕ ਆ ਬਾਬਿਓ। ਤੇ ਜਾਨਵਰ ਤਾਂ ਛੱਡੇ ਨਹੀਂ ਹੈਗੇ ਅੱਜ, ਤੇ ਅੱਜ ਜਾਲ ਚ ਪਾਉਣੇ ਆ, ਠੀਕ ਆ। ਵੀਡੀਓ ਕੁਆਲਿਟੀ ਜਿਵੇਂ ਤੁਸੀਂ ਦੇਖ ਰਹੇ ਹੋਣਾ ਹਨਾ। ਤੇ ਇਹ ਹੈਗੇ ਵੀ ਆਈਫੋਨ ਚੌਦਾਂ ਪ੍ਰੋ ਚ, ਠੀਕ ਹੈ। ਚੌਦਾਂ ਪ੍ਰੋ ਸੈਟ ਬਾਏ ਕਰਿਆ ਆਪਾਂ ਨੇ। ਤੇ ਚਲੋ ਲਿਆਉਣੇ ਆ ਕੱਢ ਕੇ ਬੱਚੇ ਵੀ ਪਾਈਏ ਪਹਿਲਾਂ ਨੰਬਰ ਤਾਂ ਠੱਲੇ ਠੱਲਾ। ਤੇ ਪਤਾ ਨਹੀਂ ਕੀ ਬੋਲੀ ਜਾਂਦਾ ਇੱਕਦਮ ਮੈਂ ਸਮਝ ਨਹੀਂ ਆ ਰਿਹਾ ਕੰਮ, ਠੀਕ ਆ ਬਾਬੇ। ਜਾਨਵਰ ਆਪਣੇ ਉਮੀ ਦੇ ਉਮੀ ਨੇ, ਤੇ ਬੱਚਿਆਂ ਦੇ ਰੰਗ ਲਾਉਣ ਵਾਲਾ ਬਸ, ਤੇ ਬੱਚੇ ਡਾ ਡਾਈ ਡਾਰ ਕਰਨ ਵਾਲੇ ਨੇ ਡਾਰ। ਜੇ ਬੋਲਿਆ ਜਾਂ ਨਹੀਂ ਆ ਰਿਹਾ, ਪਤਾ ਨਹੀਂ ਕੀ ਹੋ ਰਿਹਾ, ਠੀਕ ਆ ਬਈ। ਤੇ ਇੱਧਰ ਆ ਬੱਚੇ ਬੈਠੇ ਨੇਗੇ, ਠੀਕ ਆ। ਬੱਚੇ ਚੱਕ ਲਿਆਂਦੇ ਦੋ, ਠੀਕ ਆ। ਇੱਕ ਆਹ ਕੱਢਿਆ ਰੱਤਾ ਜਿਹਾ ਕਬੂਤਰ ਨੇ, ਇੱਕ ਆਹ ਕੱਢਿਆ, ਦੇਖ ਲੈ, ਉਰੇ ਵੀ ਮਾਰਦਾ, ਦੇਖੋ ਬਈ। ਤੇ ਪਾਉਣਾ ਠੱਲਾਂ ਹੀ ਕਰਦੇ ਤੁਹਾਡੇ ਨਾਲ ਬਈ ਸ਼ੇਅਰ। ਇਹ ਬਾਬੇ ਬੱਚਿਆਂ ਨੇ ਠੱਲਾਂ ਪਾਤੀਆਂ ਬਈ, ਠੀਕ ਆ। ਤੇ ਇੱਕ ਇੱਧਰਲੇ ਪੈਰ 'ਚ ਉਹ ਕਿੱਧਰ ਆਉਣਾ ਬਗਿਆ ਬੈਠ ਉਰੇ, ਉਹ ਸੀ ਬਈ, ਠੀਕ ਆ। ਤੇ ਇੱਕ ਆ ਪਾਤੀ ਇੱਧਰਲੇ ਪੈਰ 'ਚ, ਠੀਕ ਆ। ਠੀਕ ਆ ਬਾਬੇ, ਦੇਖ ਲੈ ਬਈ ਜਾਨਵਰ, ਕਾਲੀਆਂ ਨੋਕਾਂ ਦੇ ਬੱਚੇ, ਠੀਕ ਆ। ਤੇ ਬਾਕੀ ਇਹ ਦੋ ਠੱਲਾਂ ਰਹਿ ਗਈਆਂ, ਠੀਕ ਆ ਬਾਬੇ। ਤੇ ਇਹਨਾਂ ਨੂੰ ਆਪਾਂ ਆਪਾਂ ਸਾਂਭ ਦਿੰਨੇ ਆ ਬਈ ਉਰੇ, ਠੀਕ ਆ। ਇਹ ਅਗਲੇ ਜਿਹੜੇ ਚਿੱਟੀਆਂ ਵਾਲੇ ਰੱਖ ਰੱਖੇ ਨੇ ਸ਼ਾਹ ਅੱਖੇ ਨਾਲ, ਉਹਦੇ ਉਹਦੇ ਪਾਵਾਂਗੇ, ਠੀਕ ਆ। ਇਹ ਠੱਲਾਂ ਬੱਚੇ ਛੱਡਤੇ ਤੇ ਦਾਣਾ ਪਿਆ ਵੀ ਇਹਨਾਂ ਲਵੇ, ਠੀਕ ਆ, ਪਾਣੀ ਵੀ ਪਿਆ। ਤੇ ਅੱਜ ਮਾੜੀ ਜਿਹੀ ਧੁੱਪ ਕਾਲਡੀ ਆ ਹਨਾ, ਤੇ ਆਪਾਂ ਥੋੜੇ ਜਿਹੇ ਠਹਿਰ ਕੇ ਜੀ ਪਾਵਾਂਗੇ ਜਾਲ 'ਚ। ਤੇ ਬਾਬੇ ਪਹੁੰਚ ਗਏ ਇੱਧਰ ਰਵੀ ਲਵੇ, ਰਵੀ ਕੇ ਘਰੇ, ਠੀਕ ਆ। ਤੇ ਇੱਧਰ ਆ ਕੀ ਬਣੀ ਪਿਆ, ਇਹ ਕਾਹਦਾ ਓਏ? ਇਹ ਕਬੂਤਰਾਂ ਵਾਸਤੇ ਆ। ਮੈਂ ਕਿਹਾ ਕਿਤੇ ਇਹ ਜਿਹਾ ਪਿੰਜਰਾ ਤਾਂ ਹਾਂ। ਤੇ ਇੱਧਰ ਜਾਲ, ਠੀਕ ਆ, ਜਾਲ ਤੇ ਨੀਚੇ ਵੀ ਪਿੰਜਰਾ ਇੱਕ, ਠੀਕ ਆ ਬਾਈ। ਤੇ ਆ ਪਿੰਜਰਾ
ਲਓ ਜੀ ਮੇਰੇ ਵੀਰੋ,
ਖੋਲ ਫਿਰ ਆ।
ਮੁੰਡਿਆਂ ਨੇ ਸਫਾਈ ਕਰੀ ਆ।
ਆਈ ਬਾਬਿਓ, ਆ ਆ ਸਾਈਕਲ ਜੀ ਕਿਵੇਂ ਖੜਾ ਰੱਖੀ ਆ ਜਾਨਵਰ ਦੀ ਕਹਿੰਦੇ ਹੈ। ਕਰੋ ਦਰਸ਼ਨ। ਆ ਉਹੀ ਆ ਬਈ ਜਿਹਦੇ ਰੰਗ ਲਾਇਆ ਤੀ, ਕਾਲਾ ਪੱਲਾ ਕਾਲੀ ਟੌਰੀ। ਇਧਰ ਕਰ ਦਿਖਾਈ ਕਿਰਾ ਫੜੇ ਲੈ, ਮੈਂ ਕਹਣੂ ਬਾਹਰੇ ਕੱਢ ਲਿਆ।
ਓਏ ਆ ਕੁੱਡੇ ਦੀ ਚਾਬੀ।
ਲਓ ਜੀ ਬਾਬਾ,
ਨਾਇਕ
ਦੇਖੋ ਕਹਿੰਦੇ ਕਾਲਾ ਉੱਪਰਲਾ ਇੱਕ ਇੱਕ ਕਮੈਂਟ ਆਇਆ, ਕਹਿੰਦਾ ਜਲੂਸ ਕੱਢਤਾ।
ਇੱਥੇ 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 ਇਹ ਹੋਰ ਵੱਜੂ।
ਹੋਰ ਜਮੀ ਕਾਲਾ ਹੋ ਜੂ।
ਮਾਰਾਂਗੇ।
ਠੀਕ ਆ ਬਾਈ।
ਪੱਥਰ ਲਾਈ ਇਹ।
ਹਾਂ, ਤੇ ਆਹ ਕਾਲੀ ਪੂੰਛ ਆ, ਠੀਕ ਆ।
ਹੂੰ।
ਅੱਜ ਉਡਾਈ ਤੇ ਅੱਜ ਪਤਾ ਨਹੀਂ ਕਿੰਨੇ ਕੁੰਨੇ ਵਿੱਚ ਪੈ ਗਈ, ਇਹ ਤਾਂ ਤੁਹਾਨੂੰ ਦੱਸਾਂਗੇ ਟਾਈਮ ਤੇ।
ਬਾਟੀ ਨੂੰ ਪਤਾ। ਵਧੀਆ ਉੱਡਦੀ ਆ ਹੁਣ ਤਾਂ।
ਤੇ ਵੀਡੀਓ ਕੁਆਲਿਟੀ ਜ਼ਰੂਰ ਦੱਸਿਓ ਬਈ ਕਿਵੇਂ ਲੱਗੀ ਨਾ iPhone ਚੌਦਾਂ Pro ਜੇ, ਠੀਕ ਆ। ਤੇ ਨਹੀਂ ਕਿਵੇਂ ਡੇਗ ਲਿਆਓ ਇਹਨਾਂ ਨੇ।
ਮੈਂ
ਆ ਕਿਹੜਾ ਇਹਦਾ ਬੱਚਾ ਹੈ।
ਤਿਆਰ ਕਰ ਲਿਆ ਦਾਣਾ ਹੀ। ਹਾਂਜੀ, ਤੇਰੀ ਬਾਇਆ ਬਾਈ।
ਠੀਕ ਆ ਬਾਈ। ਰਵੀ ਕੇ ਇੱਧਰ ਆਏ ਸੀਗੇ ਵੀ ਚੱਲ ਗੇੜਾ ਗੂੜਾ ਮਾਰ ਕੇ ਹੀ ਗਏ, ਤੇ ਸਾਹਮਣੇ ਬੈਠੀ ਜੋੜੀ। ਹਾਂ, ਹੁਣ ਆ ਨੂੰ ਰੱਖ ਕੇ ਬਈ, ਠੀਕ ਆ, ਮੰਜੇ ਤੇ ਪਏ ਆ ਆਪਾਂ ਤਾਂ ਨਾਲ ਵਰੁਣ ਜੀ। ਹਾਂ, ਕਿਵੇਂ ਫੰਗ ਉਹ ਲਵਾਈ ਫਿਰਦਾ ਕੁੱਤਿਆਂ ਦੇ ਓਏ।
ਆਈ ਆ ਕੁੱਤੇ ਕੱਤੇ।
ਤੇ ਇਹਨਾਂ ਦੇ ਬਈ ਇਹ ਕਤੂਰੇ ਕੁ- ਕੁੱਤੀ ਇਹਨਾਂ ਦੇ ਪਾਲੀ ਹੋਈ ਹਨਾ, ਉਹਦੇ ਕਰਕੇ ਮੋਟਾ ਤੜਕਾਈ ਜਾਂਦਾ ਹੈ।
ਹਾਂ, ਆ ਕਿੰਨਾ ਇਹ? ਦੋ ਛਪੰਜਾ ਨਾ ਇਹ?
ਹੈਂ?
ਦੋ ਛਪੰਜਾ ਇਹ।
ਹਾਂ, ਦੋ ਸੌ ਛਪੰਜਾ।
ਖਾਸੀ ਫੋਲ ਕੇ ਨਾ ਬਣਾ ਕਰਾ।
ਤੇ ਬਈ ਇਹ ਕਬੂਤਰੀ ਲਾਈ ਜਾਂਦੇ ਨੇ, ਖੜ ਦਿਓ। ਆ ਫਿਰਦੀ ਆ,
ਖਾਸੀ ਫੋਲ ਕੇ ਨਾ ਬਣਾਇਆ ਕਰੋ ਫਿਰ ਤਾਂ ਭਾਈ ਹੋਰ ਭੱਜੂ।
ਖੜ ਦੇ ਖੜ। ਲਓ ਜੀ, ਆ ਫਿਰਦੀ ਕਬੂਤਰੀ, ਠੀਕ ਆ। ਆ ਕਿਹੜਾ ਉਹ ਗੋਲਾ
ਚੀਲੇ ਰੱਖੇ ਹੋਏ ਨੇ।
ਆ ਫਿਰਦੀ ਆ ਕਬੂਤਰੀ।
ਗੋਲੇ ਪੁੱਤਰੀ ਰੱਖੇ ਤੁਝੇ। ਬਾਣਾ ਹੀ ਨਹੀਂ ਹੁੰਦਾ ਉਹ ਏਦਾਂ ਹੀ ਆ।
ਹਾਂ, ਤੇ ਇਹਨਾਂ ਦੇ ਜਾਨਵਰ ਦੇਖ ਲਓ, ਆ ਬੱਚੇ ਕੱਢ ਰੱਖੇ ਨੇ ਬਈ ਸਾਹਮਣੇ ਵਾਲੇ, ਠੀਕ ਹੈ, ਕਾਲੇ ਜਿਹੇ ਨੇ।
ਸਿੱਧੀ ਗੋਲੇ ਕੋ। ਕਾਲਾ ਜਿਹਾ ਬੱਚਾ।
ਤੇ ਇੱਕ ਆ ਇਹਨਾਂ ਦੀ ਇਹਦੀ ਮਾਂ ਹੈਗੀ ਬੱਚਿਆਂ ਦੀ, ਤੇ ਸਾਹਮਣੇ ਕਿਹੜੀ ਆ ਲਾਡੋ ਵਾਲੀ, ਠੀਕ ਆ। ਆਹ ਕਿੱਥੋਂ ਚੱਕ ਲਿਆ ਤੁਸੀਂ?
ਸਲਟਰਾ।
ਆਹਾ ਕੀ ਕਹਿੰਦੇ ਹੁੰਦੇ, ਕਬੂਤਰੀ ਆਈ ਜਾਂਦੀ ਆ ਸੋਡੀ।
ਉਹ ਡੱਬਾ ਆ। ਆਉਂਦੀ ਆ ਨਾ ਅੱਛਾ ਤਾਰਾਂਗੇ।
ਜ਼ੂਮ ਤਾਂ ਐਨ ਪੂਰਾ ਓਕੇ ਕਰਤਾ ਜਮਾ।
ਦੂਸਰਾ ਵਾਲੀ ਆ ਇਹ। ਦੂਸਰ ਵੈਰੀ ਹੈ। ਪੈਸਾ ਨਾ ਉਹਨੂੰ ਆ ਦੇ ਆ ਕੱਲ ਦੀ ਉੜੀ ਹੋਈ ਆ।
ਆ ਗਈ ਬਾਬੇ।
ਇਹ ਬਾਬੇ ਦੇਖੋ ਦੂਸਰੇ ਵੈਰੀ ਹੈ।
ਹੂੰ, ਦੂਸਰ ਪੈਰੀ
ਪੂਰਾ ਦਮ ਚੜ ਰਿਹਾ, ਡਿੱਗੂ ਕਬੂਤਰੀ ਪਾਣੀ ਪੂਣੀ ਚ। ਨਿਗਾਹ ਰੱਖੀ।
ਕਿੱਧਰ ਗਈ? ਆ ਫਿਰਦੀ ਬਈ,
ਦੋਏ ਬੱਚੇ ਹੱਕ ਤਿੰਨ ਨੇ ਦੁਆਰੇ। ਨੈਟ ਫੜਨੇ।
ਠੀਕ ਆ। ਚਲੋ ਆਪੇ ਜਾਣਾ ਦਿਖਾਉਣਾ ਫਿਰ ਤਾਂ। ਹਾਂਜੀ ਬਾਬੇ ਬਈ, ਆਪਾਂ ਮਾੜਾ ਜਿਹਾ ਹਨਾ, ਤੁਹਾਨੂੰ ਪਤਾ ਹੀ ਕੰਮ ਜਿਹਾ ਲਾ ਉਧਰ ਖੇਡਣ ਖੁੱਡਣ ਜੇ ਲੱਗ ਗਏ। ਤੇ ਅੱਜ ਬਈ ਰਾਤ ਨੂੰ ਮਤਲਬ ਇਹਨਾਂ ਦੇ ਦਾਣੇ ਚੱਕ ਦਈਏ ਆਪਾਂ। ਸੱਚ ਵਾਈਡ ਤੇ ਵੀ ਲੱਗ ਜਾਂਦੀ ਹੈ, ਸੱਚ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ। ਇਹ ਬਈ ਚੌਦਾਂ ਪ੍ਰੋ ਹਨਾ, ਤੁਹਾਨੂੰ ਪਹਿਲਾਂ ਵੀ ਦੱਸਿਆ। ਇੱਕ ਮਿੰਟ ਯਾਰ, ਮਤਲਬ ਜਿਹੜਾ ਆਪਣੇ ਲਈ ਐਸ ਤੇਈ ਸੀਗਾ ਨਾ ਪਹਿਲਾਂ, ਉਹ ਤੇ ਵਾਈਡ ਐਂਗਲ 'ਚ ਨਹੀਂ ਲੱਗਦਾ ਸੀ ਹਨਾ, ਇਹ 'ਚ ਵਾਈਡ ਐਂਗਲ 'ਚ ਲਾਈਟ ਲੱਗ ਜਾਂਦੀ ਆ। ਹਾਂ ਦੇਖੋ, ਆਹ ਹੈਗਾ ਵਨ, ਆਹ ਹੈਗਾ ਵਾਈਡ, ਠੀਕ ਆ। ਤੇ ਜਾਨਵਰ ਚੁੰਬਰ ਠੀਕ ਆ ਬਸ ਹਨਾ। ਕੱਲ੍ਹ ਨੂੰ ਡਾਉਣੇ ਨੇ, ਇੱਕ ਤਾਂ ਚਟਕਾਂ ਵਾਲੀ ਤੇ ਦੂਸਰਾ ਬੱਚਾ ਆ ਬੈਠਾ ਸਾਹਮਣੇ, ਠੀਕ ਆ।
ਤੇ ਥੋੜੀ ਰੰਗ ਦੀ ਵੇਟ ਕਰਦੇ ਆ। ਇਹਨਾਂ ਦੇ ਲਾਉਣਾ ਸੀ ਹਨਾ ਛੋਟਿਆਂ ਬੱਚਿਆਂ ਦੇ, ਇਹ ਵੀ ਕੱਢਾਂਗੇ ਕੱਲ ਨੂੰ, ਖੁੱਲੇ ਕੱਢਾਂਗੇ ਨਾਲੇ, ਠੀਕ ਆ, ਖੁੱਲੇ ਬਾਵਾਂਗੇ। ਤੇ ਚਲੋ ਬਾਬੇ, ਅੱਜ ਦੇ ਵਲੋਗ ਚ ਬਸ ਇਹੀ ਸੀ ਤੇ ਠੱਲਾਂ ਪਾਈਆਂ ਮੜੇ ਇਹਨੂੰ ਰਾਤ ਕਬੂਤਰ ਦਿਖਾਏ ਹਨਾ, ਦਾਣੇ ਚੱਕ ਤੇ ਆਪਾਂ ਨੇ ਅੱਜ ਇੰਨਾ ਮਤਲਬ ਉਹ ਨਹੀਂ ਕਰਿਆ। ਕੱਲ੍ਹ ਨੂੰ ਦਿਖਾਵਾਂ ਤੁਸੀਂ ਕਬੂਤਰ ਉੜਦੇ ਦਿਖਾਵਾਂਗੇ ਜਦੋਂ ਹੋਏ ਨਾ ਜ਼ੂਮ ਆ। ਦੋ ਦਿਨ ਪੇਪਰਾਂ ਕਰਕੇ ਨਾ ਮਤਲਬ ਬਲੌਗ ਜਿਹਾ ਨਹੀਂ ਆਇਆ ਉਹਦੇ ਕਰਕੇ, ਤੇ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਕਬੂਤਰ ਉੜਦੇ ਹਨਾ ਕਿਵੇਂ ਦਿਖਣਗੇ। ਐ ਛਾਤਰੀ ਲੱਗ ਰਹੀ ਆ ਆਪਣੀ, ਠੀਕ ਆ ਬਾਬਾ। ਚਲੋ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ ਬਾਈ।